ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਰਵਾਹੀ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ ਸੂਣ ਵਾਲੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਾਵਾਂਗੇ ਉੱਪਰਲੀ ਸਾਈਡ ਟਾਈਟਲ 'ਚ, ਠੀਕ ਹੈ ਨਾ, ਪਹਿਲਾ ਨੰਬਰ ਬਾਈ ਦੀ ਹੁੰਦਾ ਨਾ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਕੁਲਵਿੰਦਰ ਸਿੰਘ ਜੀ।
ਪਿੰਡ?
ਫਰਵਾਹੀ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ ਵੀ ਕਿਵੇਂ ਸੂਏ ਸੂਣਾ?
ਇਹ ਮੱਝ ਚੌਥੇ ਸੂਏ ਸੂ ਬਾਈ।
ਹਾਂਜੀ।
ਇਹਦਾ ਦੁੱਧ ਦਾ ਰਿਕਾਰਡ 17 ਕਿਲੋ ਚੋਇਆ ਹੈ ਜੀ ਆਪਣਾ, ਘਰ ਦੀ ਮੱਝ ਹੈ ਜੀ ਆਪਣੀ।
ਠੀਕ ਹੈ।
ਹਾਂ ਜੀ ਹਾਂ।
ਤੇ ਪਿਛਲੇ ਸੂਏ 17 ਲੀਟਰ?
ਪਿਛਲੇ 17 ਚ ਆਪਣਾ ਚੋਇਆ ਹੋਇਆ ਜੀ।
ਠੀਕ ਹੈ।
ਹਾਂ ਜੀ।
ਸੂਆ ਚੌਥਾ?
ਸੂਆ ਚੌਥਾ ਜੀ।
ਠੀਕ ਹੈ।
ਹਾਂ ਜੀ।
ਰੇਟ ਭਰਾ ਦਾ?
ਰੇਟ ਆਪਾਂ ਫੋਨ ਤੇ ਕਰਾਂਗੇ ਇਹਦਾ।
ਠੀਕ ਹੈ ਜੀ।
ਹਾਂ ਜੀ।
ਦਿਨ ਕਿੰਨੇ ਬਾਕੀ ਵਾਲੇ?
ਇਹ ਦਿਨ ਦੇ 22 ਤਰੀਕ ਨੂੰ ਦਿਨ ਪੂਰੇ ਆ ਜੀ।
ਲਿਖੇ ਵੀ ਆਪਣੇ ਘਰੇ?
ਹਾਂ ਜੀ, ਲਿਖਿਆ ਹੋਇਆ ਡਿਟੇਲ ਰਿਕਾਰਡ ਪੂਰਾ ਜੀ।
ਠੀਕ ਹੈ, ਠੀਕ ਹੈ।
ਹਾਂ ਜੀ ਹਾਂ।
ਤੋਰ ਦੋ ਭਰਾ, ਲੋ ਭਰਾ, 22 ਦਿਨ ਪੂਰੇ ਆ, ਇੱਕ ਦੋ ਦਿਨ ਉੱਪਰ ਵੀ ਲੈ ਸਕਦੀ ਆ, ਥਣ ਥੁਣ ਤੁਸੀਂ ਦੇਖ ਲਓ।
ਨਾ ਲੈਂਦੀ ਆ ਜੀ 5-7 ਦਿਨ ਉੱਤੇ ਹੀ।
ਲੈ ਜਾਂਦੀ?
ਹਾਂ ਜੀ ਹਾਂ, 5-7 ਦਿਨ ਆਈ ਵਾਰੀ ਉੱਤੇ ਨੇ ਲੈਣੀ ਲੈਣੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਲਓ ਜੀ, ਚੰਗੀ ਪਲੀ ਪਲੋਸੀ ਆ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਨਾ। ਲਓ ਜੀ, ਚੰਗੀ ਪਲੀ ਪਲੋਸੀ ਆ, ਘਰੇਲੂ ਮੱਝ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ।
ਆ ਜਾ, ਆ ਜਾ।
ਰੋਕ ਲਓ ਭਰਾ ਇੱਥੇ ਮਾੜਾ ਜਿਹਾ, ਰੋਕ ਲਓ।
ਨਾ।
ਠੀਕ ਹੈ ਜੀ, ਲਿਆਓ ਇਧਰ ਨੂੰ। ਲਓ ਜੀ, ਕੱਦ ਬੈੱਡ ਦੇ ਅੰਦਾਜ਼ੇ ਤੋਂ ਬਾਈ ਤੋਂ ਲਾ ਸਕਦੇ ਆ, ਬਾਈ ਦਾ 6 ਫੁੱਟ, 5.5 6 ਫੁੱਟ ਕੱਦ ਆ, ਉਸ ਹਿਸਾਬ ਨਾਲ ਜੱਜਮੈਂਟ ਤੁਸੀਂ ਕਰ ਸਕਦੇ ਹੋ ਭਰਾ। ਲਓ ਜੀ, ਢਿੱਲਾਂ ਢੁੱਲਾਂ ਕਰਮਾਂ ਵਾਲੇ ਦੇ ਪਈਆਂ ਵਾਲੇ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਪਿੰਡ ਫਰਵਾਹੀ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਘਰ ਦੀ ਝੋਟੀ ਹੈ ਬਾਈ ਦੀ, ਠੀਕ ਹੈ ਨਾ, ਮੱਝ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ।